ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਆਪਣੇ ਸਾਰੇ ਜਥੇਬੰਦਕ ਸਾਥੀਆਂ ਨੂੰ ਪੰਜਾਬ 'ਚ, ਖਾਸ ਤੌਰ ਤੇ ਬਠਿੰਡੇ ਦੇ ਅ, ਬੇਨਤੀ ਕਰਾਂਗੇ ਕਿ ਪਿੰਡ ਦਾਨ ਸਿੰਘ ਵਾਲਾ 'ਚ, ਗੋਨਿਆਣਾ 'ਚ ਜਿਹੜੀ ਘਟਨਾ ਹੋਈ ਆ, ਅ, ਨਸ਼ੇ ਦੇ ਖਿਲਾਫ ਜਿਹੜੀ ਆਵਾਜ਼ ਚੱਕ ਰਹੇ ਸਨ, ਅੱਠ ਘਰਾਂ ਨੂੰ ਸਾੜਤਾ ਗਿਆ ਅ, ਔਰ ਕਈ ਜ਼ਖਮੀ ਵੀ ਹੋਏ। ਅ, ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਘਰ ਹੀ ਜਿਹੜੇ ਆ ਉਹ ਪੂਰੇ ਫੂਕ ਤੇ ਗਏ। ਅ, ਲੋਕਾਂ ਦੇ ਜਿਹੜੇ ਆਸ਼ਿਆਨੇ ਨੇ, ਅ, ਖਾਸ ਤੌਰ ਤੇ ਹਾਸ਼ੀਏ ਦਾ ਸਮਾਜ, ਉਹਨਾਂ ਗਰੀਬਾਂ ਦੇ ਜਿਨ੍ਹਾਂ ਨੇ ਇਹ ਹਿੰਮਤ ਕੀਤੀ ਕਿ ਜੇ ਸਰਕਾਰਾਂ ਨਹੀਂ ਕੁਝ ਕਰ ਰਹੀਆਂ ਤੇ ਆਪਾਂ ਅ, ਜਿਹੜੀ ਸਾਡੀ ਨਸਲਕੁਸ਼ੀ ਹੋ ਰਹੀ ਆ, ਅ, ਛੇਵਾਂ ਦਰਿਆ ਜਿਹੜਾ ਪੰਜਾਬ 'ਚ ਵਗ ਰਿਹਾ, ਪਰ ਅੱਗੋਂ ਮਿਲਿਆ ਕੀ? ਅੱਗੋਂ ਅ, ਜੋ ਦੱਸਿਆ ਜਾ ਰਿਹਾ ਵਾ ਕਿ ਅ, ਪਿੰਡ ਦੇ ਵਾਸੀਆਂ ਵੱਲੋਂ ਕਿ ਉਹਨਾਂ ਦੇ ਘਰ ਫੂਕ ਤੇ ਗਏ, ਭਾਰੀ ਨੁਕਸਾਨ ਕੀਤਾ ਗਿਆ, ਕਈ ਜ਼ਖਮੀ ਵੀ ਹੋਏ, ਕੋਈ ਜਥੇਬੰਦਕ ਸਾਥੀ ਆਵਾਜ਼ ਵੀ ਚੱਕ ਰਹੇ ਆ। ਅ, ਪਰ ਫਿਰ ਬੇਨਤੀ ਕਰਾਂਗੇ ਬਠਿੰਡਾ ਔਰ ਬਠਿੰਡੇ ਦੇ ਆਸ-ਪਾਸ ਜਿੰਨੇ ਵੀ ਅ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ ਅ, ਲਾਗੇ ਦੇ ਜਿੰਨੇ ਆਪਣੇ ਸ਼ਹਿਰ ਨੇ ਮੇਜਰ, ਉਹਨਾਂ ਦੇ ਜਥੇਬੰਦਕ ਸਾਥੀ ਜਿਹੜੇ ਆ ਵੱਧ ਤੋਂ ਵੱਧ ਇਹਦੇ 'ਚ ਆਵਾਜ਼ ਚੱਕਣ। ਬਾਰ-ਬਾਰ ਬੇਨਤੀ ਕਰਾਂਗੇ, ਅ, ਸਿੰਡੀਕੇਟ ਦੇ ਧੰਦਿਆਂ ਦੇ ਖਿਲਾਫ ਸਰਕਾਰਾਂ ਆਉਂਦੀਆਂ ਗਈਆਂ, ਸਰਕਾਰੀਆਂ ਸਰਕਾਰਾਂ ਜਾਂਦੀਆਂ ਗਈਆਂ, ਮਾਫੀ ਚਾਹੁੰਦਾ ਵਾਂ, ਅ, ਵਾਅਦੇ ਕਰਦੇ ਗਏ, ਪਰ ਅ, ਉਹ ਤਾਨਾ ਬਾਨਾ ਜਿਹੜਾ ਵਾ ਸਿੰਡੀਕੇਟ ਦਾ ਉੱਦਾਂ ਹੀ ਚੱਲਦਾ ਆ ਰਿਹਾ। ਪਰ ਜੇ ਹੁਣ ਪਿੰਡ ਵਾਲੇ ਜਾਂ ਸ਼ਹਿਰ ਗਲੀ ਮੁਹੱਲੇ ਦੇ ਵਿੱਚ ਲੋਕ ਆਪਣੇ ਪੱਧਰ ਦੇ ਉੱਤੇ ਆਵਾਜ਼ ਚੱਕਦੇ ਆ ਤੇ ਅੱਗੋਂ ਉਹਨਾਂ ਦੇ ਘਰ ਫੂਕਤੇ ਜਾਂਦੇ ਆ, ਲੋਕ ਜ਼ਖਮੀ ਕਰਤੇ ਜਾਂਦੇ ਆ, ਇਨਸਾਫ ਕੋਸੋਂ ਦੂਰ ਹੈਗਾ। ਬਾਰ-ਬਾਰ ਬੇਨਤੀ ਕਰਾਂਗੇ ਕਿ ਅ, ਆਸਾਨ ਨਹੀਂ ਹੈਗਾ, ਆਸਾਨ ਨਹੀਂ ਹੈਗਾ ਨਸ਼ੇ ਦੇ ਖਿਲਾਫ ਆਵਾਜ਼ ਚੱਕਣੀ। ਤੇ ਜੇ ਅੱਜ ਇਹਨਾਂ ਪਿੰਡਾਂ ਪਿੰਡ ਵਾਲੇ ਵਾਸੀਆਂ ਦਾ ਸਾਥ ਨਹੀਂ ਦਾਂਗੇ, ਪਿੰਡ ਦਾਨ ਸਿੰਘ ਵਾਲਾ, ਤੇ ਫਿਰ ਕਿਤੇ ਨਾ ਕਿਤੇ ਇਸ ਮੁਹਿੰਮ ਜਿਹੜੀ ਆਪਾਂ ਅ, ਕਾਰਨ ਇਹ ਹੈਗਾ ਕਿ ਇੱਕ ਪੰਜਾਬ ਦਾ ਵੱਡਾ ਵਰਗ ਜਿਹੜਾ ਵਾ ਧਨਾਢ ਸਰਮਾਏਦਾਰ, ਉਹ ਤੇ ਆਪਣੇ ਬੱਚੇ ਬਾਹਰ ਭੇਜੀ ਜਾ ਰਿਹਾ। ਉਹ ਕਹਿੰਦੇ ਪੰਜਾਬ ਰਹਿਣ ਦੇ ਕਾਬਿਲ ਨਹੀਂ ਹੈ। ਹਾਸ਼ੀਏ ਦੇ ਸਮਾਜ ਨੇ, ਐਸੀ ਸਮਾਜ ਨੇ ਐਸੇ ਹੀ ਪੰਜਾਬ 'ਚ ਰਹਿਣਾ ਹੈ। ਆਪਾਂ ਆਪਣੇ ਇੱਥੇ ਹੀ ਬੱਚੇ ਜਿਹੜੇ ਆ ਪੜ੍ਹਾਉਣੇ ਆ, ਚੰਗੀ ਜਗ੍ਹਾ ਤੇ ਪਹੁੰਚਾਉਣੇ ਆ, ਆਰਥਿਕ ਤੌਰ ਤੇ ਮਜ਼ਬੂਤ ਹੋਣਾ। ਪਰ ਜੇ ਅ, ਨਸ਼ੇ ਵਰਗੀ ਚਿੱਟਾ ਦਰਿਆ ਜਿਹੜਾ ਵਗ ਰਿਹਾ, ਇਹਦੇ ਖਿਲਾਫ ਜੇ ਮੁਹਿੰਮ ਜੇ ਕੋਈ ਛੇੜਦਾ ਤੇ ਜੇ ਉਹਦੇ ਨਾਲ ਇੱਦਾਂ ਦਾ ਸਲੂਕ ਕੀਤਾ ਜਾਂਦਾ, ਉਹਨਾਂ ਪਰਿਵਾਰਾਂ ਦੇ ਘਰ ਫੂਕ ਤੇ ਜਾਂਦੇ, ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ, ਸੱਟਾਂ ਮਾਰੀਆਂ ਜਾਂਦੀਆਂ, ਤੇ ਫਿਰ ਸਾਡਾ ਫਰਜ਼ ਹੈਗਾ ਮਾਝਾ, ਦੁਆਬਾ, ਮਾਲਵਾ ਇਕੱਠੇ ਹੋ ਕੇ, ਅ, ਖਾਸ ਤੌਰ ਤੇ ਐਸੀ ਸਮਾਜ ਦੀ ਜਥੇਬੰਦੀਆਂ ਵੱਡੇ ਪੱਧਰ ਤੇ ਬਾਹਰ ਨਿਕਲੀਏ। ਅ, ਪਿੰਡ ਦਾਨ ਸਿੰਘ ਵਾਲਾ ਅ, ਗੋਨਿਆਣਾ ਦੇ ਵਿੱਚ ਜ- ਜੋ ਹਾਸ਼ੀਏ ਦੇ ਸਮਾਜ ਦੇ ਘਰ ਪਰਿਵਾਰਾਂ ਦੇ ਨਾਲ ਜੋ ਘਟਨਾ ਹੋਈ ਹੈ, ਅ, ਔਰ ਜਿਹੜੇ ਵੇਚਣ ਵਾਲੇ ਨੇ ਉਹ ਚਾਹੇ ਕਿਸੇ ਵੀ ਵਰਗ ਦੇ ਹੋਣ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਜਥੇਬੰਦਕ ਆਗੂਆਂ ਨੂੰ ਇੱਕੋ ਬੇਨਤੀ ਕਰਾਂਗੇ ਕਿ ਇੱਕ ਮੁਹਿੰਮ ਜਿਹੜੀ ਹੈ ਇਹਨਾਂ ਦੇ ਖਿਲਾਫ ਜ਼ਰੂਰ ਛੇੜੋ ਤਾਂ ਕਿ ਆਪਣੇ ਜਿਹੜੇ ਸਾਥੀ ਨੇ, ਪਿੰਡ ਵਾਲੇ ਨੇ, ਉਹਨਾਂ ਨੂੰ ਇਨਸਾਫ ਮਿਲ ਸਕੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।